ਸ੍ਰੀ ਵਾਹਿਗੁਰੂ ਸਾਹਿਬ ਜੀ। ਅੰਮ੍ਰਿਤ ਬਾਣੀ ਹਰ ਹਰ ਤੇਰੀ, ਸੁਣ ਸੁਣ ਹੋਵੈ ਪਰਮ ਗਤ ਮੇਰੀ। ਜਲਨ ਬੁਝੀ ਸੀਤਲ ਹੋਏ ਮਨੁਆ, ਸਤਿਗੁਰ ਕਾ ਦਰਸ਼ਨ ਪਾਏ ਜੀਉ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾ, ਤੂੰ ਸਾਹਿਬ ਗੁਣੀ ਨਿਧਾਨਾ। ਤੁਮਰੀ ਮਹਿਮਾ ਵਰਨਿ ਨਾ ਸਾਕਾ, ਤੂੰ ਠਾਕੁਰ ਊਚ ਭਗਵਾਨਾ। ਡੰਡਉਤ ਬੰਦਨ ਅਨਕ ਬਾਰ, ਸਰਬ ਕਲਾ ਸਮਰੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਡੋਲਨ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੈਨਾ ਸਾਧ ਸਮੂਹ ਸੂਰ ਜਿਤਿਅੰ ਸਨਾਹੰ ਤਨ ਨਿਮਰਤਾਹ। ਆਵਦ ਹੈ ਗੁਣ ਗੋਬਿੰਦ ਰਮਨੰ, ਓਟ ਗੁਰ ਸ਼ਬਦ ਕਰ ਚਰਮਨ ਹੈ। ਸੈਨਾ ਸਾਧ ਸਮੂਹ ਸੂਰ ਅਜਿਤਿਅੰ ਸਨਾਹੰ ਤਨ ਨਿਮਰਤਾਹ। ਆਵਦ ਹੈ ਗੁਣ ਗੋਬਿੰਦ ਰਮਨੰ, ਓਟ ਗੁਰ ਸ਼ਬਦ ਕਰ ਚਰਮਨ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਵਾਹਿਗੁਰੂ ਜੀ ਕੀ ਫਤਿਹ।
ਗਿਆਨ ਦੇ ਸਾਗਰ, ਦਇਆ ਦੇ ਸੋਮੇ, ਨਿਮਾਣਿਆਂ ਦੇ ਮਾਨ, ਨਿਤਾਣਿਆਂ ਦੇ ਤਾਨ, ਨਿਓਟਿਆਂ ਦੇ ਓਟ, ਚਵਰ ਤਖਤ ਸਿੰਘਾਸਨ ਕੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੀ ਖਾਲਸਾ ਸਾਧ ਸੰਗਤ ਜੀਓ, ਜੋ ਅੰਮ੍ਰਿਤ ਵੇਲੇ ਤੋਂ ਆਪ ਜੀ ਸਤਿਗੁਰਾਂ ਜੀ ਦੇ ਖੁੱਲੇ ਦਰਸ਼ਨ ਦੀਦਾਰੇ ਕਰਦਿਆਂ ਹੋਇਆਂ ਬਾਣੀ ਨੂੰ, ਹਰੀ ਜਸ ਨੂੰ ਪੜ੍ਹ ਸੁਣ ਕੇ ਲਾਭ ਪ੍ਰਾਪਤ ਕਰ ਰਹੇ ਹੋ। ਅਵਰ ਕਾਜ ਤੇਰਾ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਸੋ ਸਾਰਿਆਂ ਕਾਰਜਾਂ ਨੂੰ ਛੱਡ ਕੇ ਅੰਮ੍ਰਿਤ ਵੇਲੇ ਦੇ ਵਿੱਚ ਜਿਹੜੀਆਂ ਰੂਹਾਂ ਜੁੜ ਕੇ ਬੈਠਦੀਆਂ ਏ, ਉਹ ਸ੍ਰੇਸ਼ਟ ਭਾਗਾਂ ਵਾਲੀਆਂ ਗਿਣੀਆਂ ਗਈਆਂ। ਪਿਛਲੀ ਬੰਦਗੀ ਮਨੁੱਖ ਦੇ ਨਾਲ ਖਾਲਸਾ ਜੀ ਇਸ ਜਨਮ ਦੇ ਵਿੱਚ ਆਉਂਦੇ ਹੈ। ਜੇਕਰ ਸੋਚਿਆ ਜਾਵੇ, ਇੱਥੇ ਅਸੀਂ ਆਪ ਨਹੀਂ ਬੈਠੇ, ਇਹ ਜੋ ਪਿੱਛੇ ਸਾਡੀ ਬੰਦਗੀ ਹੋਈ ਹੈ, ਚਾਹੇ ਥੋੜ੍ਹੀ ਹੈ ਚਾਹੇ ਬਹੁਤੀ ਹੈ, ਪਿਛਲੇ ਪੂਰਬਲੇ ਜੋ ਜਨਮਾਂ ਦਾ ਖਜ਼ਾਨਾ ਹੈ, ਉਹ ਇਸ ਜਨਮ ਦੇ ਵਿੱਚ ਸਾਨੂੰ ਪ੍ਰਾਪਤ ਹੋ ਰਿਹਾ ਹੈ। ਸੋ ਵਡਭਾਗੇ ਹੋ ਜੋ ਸਤ ਸੰਗਤ ਦੀਆਂ ਘੜੀਆਂ ਦਾ ਆਨੰਦ ਮਾਣ ਰਹੇ ਹੋ, ਜੋ ਪਾਵਨ ਬਾਣੀ ਸਹਸਕ੍ਰਿਤੀ ਦੇ ਸ਼ਲੋਕਾਂ ਦੀ ਕਥਾ ਪ੍ਰਾਰੰਭ ਹੋਈ ਹੈ, ਜੋ ਆਪ ਜੀ ਨੇ ਅਠਾਈ ਸ਼ਲੋਕ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਤੇ ਚਾਰ ਸ਼ਲੋਕ ਗੁਰੂ ਨਾਨਕ ਦੇਵ ਜੀ ਦੇ ਸਰਵਣ ਕੀਤੇ ਹਨ। ਸੋ ਸਮੇਂ ਦੇ ਵਿੱਚ ਰਹਿ ਕੇ ਕਥਾ ਨੂੰ ਅੱਗੇ ਵੱਲ ਤੋਰੀਏ, ਮਨਾਂ ਬ੍ਰਿਤੀਆਂ ਨੂੰ ਇਕਾਗਰ ਕਰਨ ਦਾ ਯਤਨ ਕਰੀਏ, ਇੰਦਰੀਆਂ ਨੂੰ ਵਸ ਕਰੀਏ, ਕਥਾ ਵਿਚਾਰ ਨੂੰ ਸਰਵਣ ਕਰੀਏ ਜੀ। ਗੱਜ ਵੱਜ ਕੇ ਆਖੋ ਜੀ ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਸੈਨਾ ਸਾਧ ਸਮੂਹ ਸੂਰ ਅਜਿਤੰ ਸੁਨਾਹੰ ਤਨ ਨਿਮਰਤਾਹ।
ਹਰੀ ਲਾਲ ਕ੍ਰਿਸ਼ਨ ਲਾਲ ਜਿਸ ਵੇਲੇ ਗੁਰੂ ਅਰਜਨ ਦੇਵ ਜੀ ਦੇ ਕੋਲ ਆਏ, ਸੋ ਸਤਿਗੁਰਾਂ ਜੀ ਨੇ ਉਪਦੇਸ਼ ਦਿੱਤਾ ਏ। ਉਹਨਾਂ ਦੇ ਵਿੱਚ ਬਚਨ ਕੀਤੇ ਕਿ ਜੋ ਸੰਤ ਹਨ ਪਰਮੇਸ਼ਰ ਦੇ ਨਾਮ ਜਪਣ ਵਾਲੇ, ਉਹਨਾਂ ਦਾ ਮਾਨ ਸਤਿਕਾਰ ਇਸ ਸੰਸਾਰ ਦੇ ਵਿੱਚ ਵੀ ਤੇ ਪਰਲੋਕ ਦੇ ਵਿੱਚ ਵੀ ਹੁੰਦਾ ਏ। ਸੰਤ ਕਿਹੋ ਜਿਹਾ ਹੁੰਦਾ ਏ? ਉਹ ਦੱਸਿਆ ਗਿਆ ਏ ਕਿ ਸਹਿਨਸ਼ੀਲਤਾ, ਨਰਮ ਮਿੱਠਾ ਸੁਭਾਅ ਤੇ ਤੀਸਰਾ ਦੁਸ਼ਮਣ ਤੇ ਮਿੱਤਰ ਨੂੰ ਇੱਕ ਸਮਾਨ ਜਾਣਦਾ ਹੋਵੇ। ਮਨ ਦੇ ਵਿੱਚ ਕੋਈ ਵੀ ਮਾੜਾ ਫੁਰਨਾ ਜਾਂ ਵਿਕਾਰ ਨਾ ਹੋਵੇ, ਜਿਸ ਨੇ ਆਪਣੇ ਵਿਕਾਰਾਂ ਦੇ ਉੱਤੇ ਜਿੱਤ ਪ੍ਰਾਪਤ ਕੀਤੀ ਹੋਵੇ, ਮਨ ਨੂੰ ਜਿੱਤਿਆ ਹੋਵੇ, ਐਸਾ ਸੰਤ ਉਸ ਪਰਮੇਸ਼ਰ ਨੂੰ ਭਾਉਂਦਾ ਏ ਤੇ ਸੰਸਾਰ ਨੂੰ ਵੀ ਤਾਰਦਾ ਏ। ਇਹਨਾਂ ਨੇ ਪੁੱਛਿਆ ਏ, ਸਤਿਗੁਰੂ ਜੀ, ਸੰਤ ਨਰਮ ਸੁਭਾਅ ਦੇ ਹੀ ਹੁੰਦੇ ਹਨ, ਕੋਈ ਗਰਮ ਸੁਭਾਅ ਦਾ ਨਹੀਂ ਹੁੰਦਾ, ਕੋਈ ਇਹਨਾਂ ਦੇ ਕੋਲ ਸੈਨਾ ਨਹੀਂ, ਕੋਈ ਇਹਨਾਂ ਦੇ ਕੋਲ ਸ਼ਸਤਰ ਨਹੀਂ ਹੁੰਦਾ। ਹੁਣ ਉਸ ਤਰ੍ਹਾਂ ਸਤਿਗੁਰਾਂ ਜੀ ਨੇ ਫਿਰ ਦੱਸਿਆ ਹੈ ਕਿ ਹਰੀ ਲਾਲ ਕ੍ਰਿਸ਼ਨਾ ਲਾਲ, ਇਹਨਾਂ ਦੇ ਕੋਲ ਸੈਨਾ ਵੀ ਹੁੰਦੀ ਏ, ਸ਼ਸਤਰ ਵੀ ਹੁੰਦੇ ਏ, ਘੋੜੇ, ਹਾਥੀ, ਸਭ ਕੁਝ ਰਥ ਇਹਨਾਂ ਦੇ ਕੋਲ ਹੁੰਦਾ ਹੈ। ਕਿਉਂਕਿ ਖਾਲਸਾ ਜੀ ਜਦੋਂ ਜੰਗ ਫਤਿਹ ਕਰਨੀ ਹੋਵੇ, ਇਹ ਸਭ ਕੁਝ ਲੋੜ ਹੈ ਉਸ ਸਮੇਂ ਦੇ ਵਿੱਚ। ਪਿਛਲੇ ਸਮੇਂ ਦੇ ਵਿੱਚ ਆਪ ਜੀ ਕਿਤੇ ਤੱਕਦੇ ਹੋਵੋਗੇ, ਰਥ, ਹਾਥੀ, ਘੋੜਿਆਂ ਦੇ ਉੱਤੇ ਜੋ ਸੈਨਾ ਵੱਖਰੀ ਅਸਵਾਰ ਹੁੰਦੀ, ਪੈਦਲ ਵੱਖਰੀ ਹੁੰਦੇ, ਸ਼ਸਤਰ ਪਕੜੇ ਹੁੰਦੇ, ਢਾਲਾਂ, ਤਲਵਾਰਾਂ, ਇਸ ਤਰ੍ਹਾਂ ਆਦਿਕ ਫਿਰ ਜਿੱਤ ਪ੍ਰਾਪਤ ਹੁੰਦੀ ਸੀ। ਗੁਰੂ ਅਰਜਨ ਦੇਵ ਜੀ ਆਖਦੇ ਸੰਤਾਂ ਦੇ ਕੋਲ ਵੀ ਸੈਨਾ ਹੁੰਦੀ, ਇਹਨਾਂ ਦੇ ਕੋਲ ਵੀ ਸ਼ਸਤਰ ਹੁੰਦੇ, ਢਾਲਾਂ ਹੁੰਦੀਆਂ, ਤਲਵਾਰਾਂ ਹੁੰਦੀਆਂ। ਗੁਰੂ ਅਰਜਨ ਦੇਵ ਜੀ ਦੱਸੋ ਹਾਂ ਕਿਹੜੀ ਸੈਨਾ ਹੈ ਇਹਨਾਂ ਦੀ? ਉਸ ਸਮੇਂ ਸਤਿਗੁਰਾਂ ਜੀ ਨੇ ਇਹ ਸ਼ਬਦ ਉਚਾਰਨ ਕੀਤਾ, ਸੈਨਾ ਸਾਧ ਸਮੂਹ ਸੂਰ ਅਜਿਤੰ। ਸਤਿਗੁਰੂ ਜੀ ਆਖਦੇ ਕਿ ਸ਼ੁਭ ਗੁਣਾ ਰੂਪੀ ਇਹਨਾਂ ਸਾਧੂਆਂ ਸੰਤਾਂ ਦੇ ਕੋਲ ਸੈਨਾ ਹੁੰਦੀ। ਸੂਰ ਅਜਿਤੰ ਜਿਹੜੇ ਜਿੱਤਣ ਤੋਂ ਰਹਿਤ ਹੁੰਦੇ ਨਾ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ, ਇਹ ਜਿੱਤੇ ਨਹੀਂ ਜਾਂਦੇ। ਇੱਕ ਤੂੰ ਜਿੱਤੋਗੇ, ਦੂਸਰੇ ਨੇ ਤੁਹਾਨੂੰ ਹਰਾ ਦੇਣਾ। ਲੋਭ ਤੋਂ ਬਚੋਗੇ, ਮੋਹ ਦੇ ਵਿੱਚ ਫਸ ਜਾਣਾ। ਮੋਹ ਛੱਡੋਗੇ, ਕਾਮ ਨੇ ਵਸ, ਕਾਮ ਨੇ ਸਿਰ ਤੇ ਚੜ੍ਹ ਕੇ ਬੋਲਣਾ ਛਵੈ, ਕਾਮ ਨਾ ਪੁੱਛੈ ਜਾਤ। ਇਹ ਜਿੱਤਣੇ ਬੜੇ ਔਖੇ। ਤੇ ਸਤਿਗੁਰੂ ਜੀ ਆਖਦੇ ਸ਼ੁਭ ਰੂਪੀ ਇਹਨਾਂ ਦੇ ਗੁਣਾ ਰੂਪੀ ਇਹਨਾਂ ਦੇ ਕੋਲ ਸੈਨਾ ਹੁੰਦੀ, ਤੇ ਜਿਹੜੇ ਜਿੱਤਣ ਤੋਂ ਰਹਿਤ ਪੰਜ ਵਿਕਾਰ ਹੁੰਦੇ ਨਾ ਸੂਰਮੇ, ਇਹ ਉਹਨਾਂ ਨੂੰ ਵੀ ਜਿੱਤ ਲੈਂਦੇ, ਇਹ ਉਹਨਾਂ ਨੂੰ ਵੀ ਹਰਾ ਦਿੰਦੇ ਹਨ। ਸੰਨਾਹੰ ਤਨ ਨਿਮਰਤਾਹ, ਕਿਉਂਕਿ ਅੱਗੋਂ ਫਿਰ ਉਹ ਵੀ ਵਾਰ ਕਰਦੇ ਆ। ਜੇ ਅਗਲਿਆਂ ਤੇ ਵਾਰ ਕਰੀਏ ਦੁਸ਼ਮਣ ਤੇ, ਫਿਰ ਅੱਗੋਂ ਉਹ ਵੀ ਕਰੇਗਾ। ਤੇ ਇਹ ਆਪ ਜੀ ਕਿਤੇ ਵੇਖੋਗੇ, ਗੁਟਕਾ ਸਾਹਿਬ ਪੜ੍ਹੋਗੇ ਨਾ, ਸ਼ੁਭ ਗੁਰੂ ਗੁਣਾ ਰੂਪੀ ਤੁਹਾਡੇ ਕੋਲ ਵੀ ਸੈਨਾ ਆ ਗਈ, ਸੇਵਾ ਕਰੋਗੇ ਸੈਨਾ ਆ ਗਈ ਤੁਹਾਡੇ ਕੋਲ। ਜਦੋਂ ਦੁਸ਼ਮਣ ਤੇ ਵਾਰ ਕਰੋਗੇ ਹੁਣ ਇਹਨਾਂ ਪੰਜਾਂ ਵਿਕਾਰਾਂ ਤੇ, ਇਹਨਾਂ ਤੁਹਾਨੂੰ ਤੇ ਨਹੀਂ ਛੱਡਣਾ, ਫਿਰ ਅੱਗੋਂ ਇਹ ਵੀ ਵਾਰ ਕਰਦੇ। ਹੁਣ ਜਿਸ ਵੇਲੇ ਇਹ ਆਪ ਜੀ ਵੇਖਣਾ ਚਾਹੋਗੇ ਤੇ ਵੇਖ ਸਕਦੇ, ਗੁਟਕਾ ਸਾਹਿਬ ਹੱਥ ਦੇ ਵਿੱਚ ਫੜ ਲਿਆ ਜੇ, ਉਸ ਵੇਲੇ ਇਹ ਮਨ ਦੇ ਉੱਤੇ ਵਾਰ ਕਰੋਗੇ ਨਾ, ਕਿਉਂਕਿ ਜਿਹੜੀ ਵੀ ਬਾਣੀ ਤੁਸੀਂ ਰਸਨਾ ਦੇ ਨਾਲ ਪੜ੍ਹੋਗੇ ਇਹਦੇ ਮਨ ਦੇ ਉੱਤੇ ਸਿੱਧੇ ਵਾਰ ਹੁੰਦੇ, ਇਹਨੇ ਤੜਫਣ ਲੱਗ ਪੈਣਾ, ਇਹਨੇ ਤੁਹਾਡੇ ਵਾਰ ਕਰਨੇ ਮਾੜੇ ਖਿਆਲ ਲਿਆ ਕੇ ਮਨਾਂ ਦੇ ਵਿੱਚ ਕਿ ਇਸ ਦਾ ਗੁਟਕਾ ਸਾਹਿਬ ਮੈਂ ਛਡਾਉਣਾ ਏ, ਭਾਵੇਂ ਜਿਵੇਂ ਮਰਜ਼ੀ ਛਡਾਵਾਂ, ਇਹਦਾ ਰਖਾਉਣਾ ਏ। ਤੇ ਰਖਾ ਕੇ ਵਿਕਾਰਾਂ ਦੇ ਵਿੱਚ ਇਸ ਤਰ੍ਹਾਂ ਇਹਨੇ ਮੈਂ ਮੱਤ ਮੈਲੀ ਕਰਕੇ ਤੇ ਇਹਨੇ ਫਿਰ ਹਰਾ ਦਿੰਦਾ ਮਨੁੱਖ ਨੂੰ, ਮਨੁੱਖ ਵੀ ਹਾਰ ਜਾਂਦਾ।
ਆਖ ਦਿੰਦੇ ਨਾ ਜਪਜੀ ਸਾਹਿਬ ਕਰਨਾ ਬੜਾ ਮੁਸ਼ਕਲ ਹੈ ਦਿਨ ਦੇ ਵਿੱਚ ਵੀ। ਕਿਉਂ? ਇਹ ਹਾਵੀ ਹੋਏ, ਸਾਡੇ ਤੇ ਵਾਰ ਬੜਾ ਕਰਦੇ। ਤੇ ਗੁਰੂ ਅਰਜਨ ਦੇਵ ਜੀ ਆਖਦੇ ਸੰਤ ਨਹੀਂ ਹਾਰ ਮੰਨਦੇ, ਉਹਨਾਂ ਦੇ ਕੋਲ ਸ਼ੁਭ ਗੁਣਾ ਰੂਪੀ ਸੈਨਾ ਹੁੰਦੀ ਏ ਤੇ ਇਹਨਾਂ ਸੂਰਮਿਆਂ ਨੂੰ ਜਿੱਤ ਲੈਂਦੇ ਕਾਮ ਕ੍ਰੋਧ ਨੂੰ। ਤੇ ਜਿਸ ਵੇਲੇ ਇਹ ਅੱਗੋਂ ਵਾਰ ਕਰਦੇ ਐ ਤੇ ਉਹਨਾਂ ਨੇ ਕੀ ਅੱਗੇ ਨਿਮਰਤਾ ਰੂਪੀ ਗਰੀਬੀ ਰੂਪੀ ਸੰਨਾਹ ਉਹਨਾਂ ਦੇ ਤਨ ਦੇ ਉੱਤੇ ਸੰਜੋਅ ਪਹਿਨੀ ਹੁੰਦੀ। ਸੰਜੋਅ ਕਿਤੇ ਆਪ ਜੀ ਨੇ ਤੱਕਿਆ ਹੋਵੇਗਾ, ਨਿੱਕੀ ਨਿੱਕੀ ਜਾਲੀ ਹੁੰਦੀ, ਸਾਰੇ ਸਰੀਰ ਤੇ ਕੁੜਤੇ ਵਾਂਗ ਪੈ ਜਾਂਦੀ ਉਹ, ਉਹਦੇ ਨਾਲ ਵਾਰ ਨਹੀਂ ਹੁੰਦਾ। ਤੇ ਇਸ ਤਰ੍ਹਾਂ ਸਤਿਗੁਰੂ ਜੀ ਆਖਦੇ ਕਿ ਇਹਨਾਂ ਨੇ ਸੰਜੋਅ ਜੋ ਗਰੀਬੀ ਤੇ ਨਿਮਰਤਾ ਰੂਪ ਇਹਨਾਂ ਨੇ ਧਾਰਨ ਕੀਤੀ ਹੁੰਦੀ ਏ, ਤਾਂ ਕਰਕੇ ਇਹਨਾਂ ਦੇ ਉੱਤੇ ਫਿਰ ਉਹ ਵਾਰ ਹੁੰਦਾ ਨਹੀਂ ਕਾਮ ਕ੍ਰੋਧ ਲੋਭ ਮੋਹ ਹੰਕਾਰ ਦਾ, ਬਚ ਜਾਂਦੇ। ਹੁਣ ਆਪ ਜੀ ਪੜ੍ਹੋਗੇ ਨਾ ਸਤਿਗੁਰਾਂ ਜੀ ਦੀ ਬਾਣੀ ਦੇ ਵਿੱਚ ਆਉਂਦਾ ਏ, ਮਨ ਹਾਲੀ ਕਿਰਸਾਨੀ ਕਰਨੀ, ਸਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰਾਖ ਗਰੀਬੀ ਵੇਸ। ਇਸ ਇਹ ਸਨਾਹ ਸਾਡੇ ਨਾ ਸੰਜੋਅ ਹੈ, ਸਾਨੂੰ ਸਤਿਗੁਰਾਂ ਜੀ ਨੇ ਦੋ ਦਿੱਤੀ ਹੈ ਕਿ ਸਰੀਰ ਦੇ ਉੱਤੇ ਇਸ ਤਰ੍ਹਾਂ ਦੀ ਗਰੀਬੀ ਨਿਮਰਤਾ ਧਾਰਨ ਕਰਕੇ ਰੱਖੇਗਾ ਨਾ ਤੇ ਸਭ ਕੁਝ ਹੀ ਤੈਨੂੰ ਪ੍ਰਾਪਤ ਹੋ ਜਾਣਾ। ਇਹ ਤੇਰੇ ਜਿਹੜੇ ਵਿਕਾਰ ਹਨ ਤੈਨੂੰ ਕਿਤੇ ਹਰਾ ਨਹੀਂ ਸਕਣਗੇ, ਤੂੰ ਇਹਨਾਂ ਨੂੰ ਜਿੱਤ ਲਵੇਂਗਾ। ਮਨ ਜੀਤੈ ਜਗ ਜੀਤ, ਜਦੋਂ ਮਨ ਨੂੰ ਜਿੱਤੇਗਾ ਫਿਰ ਸੰਸਾਰ ਜਿੱਤਿਆ ਜਾਣਾ ਈ। ਤੇ ਜੇ ਸੰਸਾਰ ਨੂੰ ਜਿੱਤਣ ਲੱਗ ਪਇਓ ਮਨ ਤੋਂ ਹਾਰ ਜਾਵੇਂਗਾ। ਇਸ ਕਰਕੇ ਸਭ ਤੋਂ ਪਹਿਲਾਂ ਮਨ ਨੂੰ ਜਿੱਤ। ਇਹ ਸੰਤ ਪਿਆਰੇ ਐਸੇ ਹੁੰਦੇ। ਹੁਣ ਆਪ ਜੀ ਭਾਈ ਗੜੀਆ ਜੀ ਦਾ ਇਤਿਹਾਸ ਪੜ੍ਹਦੇ ਹੋ, ਜਿਸ ਵੇਲੇ ਮੀਆਂ ਦੌਲਾ ਦੇ ਨਾਲ ਮੁਲਾਕਾਤ ਹੋਈ, ਤੁਰੇ ਜਾ ਰਹੇ ਤੇ ਭਾਈ ਗੜੀਆ ਦੀ ਜੁੱਤੀ ਟੁੱਟੀ ਏ ਤੇ ਮੀਆਂ ਦੌਲਾ ਮੁਸਲਮਾਨ ਸੀ। ਮਨ ਦੇ ਵਿੱਚ ਵਿਚਾਰ ਆਈ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਿੱਖ ਹੋਵੇ ਜੋ ਸਾਰਿਆਂ ਦੀ ਝੋਲੀ ਭਰ ਦੇ, ਉਹਦਾ ਸਿੱਖ ਏ ਤੇ ਟੁੱਟੀ ਜੁੱਤੀ ਪਾ ਕੇ ਤੁਰਿਆ ਫਿਰਦਾ, ਇਹਨਾਂ ਸਿੱਖਾਂ ਨੂੰ ਕੁਝ ਨਹੀਂ ਦਿੰਦਾ ਗੁਰੂ। ਜਦੋਂ ਇਸ ਤਰ੍ਹਾਂ ਵਿਚਾਰ ਆਈ, ਭਾਈ ਗੜੀਆ ਨੇ ਮੋਢੇ ਤੇ ਹੱਥ ਰੱਖ ਕੇ ਤੇ ਸਾਹਮਣੇ ਇਸ ਤਰ੍ਹਾਂ ਉਂਗਲ ਹਿਲਾਈ, ਆਖਦੇ ਆਓ ਸਾਹਮਣੇ ਵੇਖ। ਜਦੋਂ ਵੇਖਿਆ ਨਾ ਜਿਸ ਪਾਸੇ ਵੀ ਉਂਗਲ ਖੜੀ ਗਿਆ ਸਭ ਕੁਝ ਸੋਨੇ ਦਾ ਬਣੀ ਗਿਆ, ਸੋਨਾ ਹੀ ਸੋਨਾ ਹੋ ਗਿਆ। ਮੀਆਂ ਦੌਲਾ ਚਰਨਾਂ ਦੇ ਵਿੱਚ ਡਿੱਗ ਪਿਆ, ਆਖਦਾ ਇਤਨਾ ਹੋ ਕੁਝ ਹੋਣ ਦੇ ਬਾਵਜੂਦ ਵੀ ਜੁੱਤੀ ਟੁੱਟੀ ਪਾਈ। ਭਾਈ ਗੜੀਆ ਆਖਦਾ ਇਹ ਸਾਨੂੰ ਸਤਿਗੁਰਾਂ ਜੀ ਨੇ ਨਾ ਸੰਜੋਅ ਬਖਸ਼ੀ ਸਰੀਰ ਦੇ ਉੱਤੇ, ਆਪਣਾ ਆਪ ਬਚਾ ਕੇ ਰੱਖਦੇ ਹਾਂ ਅਸੀਂ, ਵਿਖਾਵਾ ਨਹੀਂ ਕਰਦੇ। ਜਦੋਂ ਮਨੁੱਖ ਵਿਖਾਵਾ ਕਰੇਗਾ ਉਦੋਂ ਆਪਣਾ ਆਪ ਸਭ ਕੁਝ ਗਵਾ ਪਵੇਗਾ। ਤੇ ਜਦੋਂ ਆਪਣਾ ਆਪ ਖਾਲਸਾ ਜੀ ਕੋਈ ਨਿਤਨੇਮ ਵੀ ਕਰਦਾ ਹੈ ਨਾ, ਗੁਰੂ ਘਰ ਆਉਂਦਾ, ਆਈ ਜਾਣਾ ਹੈ, ਆਈ ਜਾਣਾ ਹੈ।
ਗੱਲਾਂ 'ਚ ਕਰਨ ਵਾਲਿਆਂ ਜਿੰਨਾ ਕਰਨੀਆਂ, ਉਹਨਾਂ ਨੇ ਆਪਣਾ ਕਾਰਜ ਕਰਨਾ ਹੈ, ਪਰ ਉਹਨਾਂ ਦੇ ਵੱਲ ਧਿਆਨ ਦੇਣ ਦੀ ਲੋੜ ਨਹੀਂ ਹੁੰਦੀ। ਆਪਣਾ ਰਸਤਾ ਆਪਣਾ ਹੈ, ਉਹਨਾਂ ਦਾ ਰਸਤਾ ਉਹਨਾਂ ਦਾ ਹੈ। ਜੇ ਤੁਸੀਂ ਸਮਝਾਵੋਗੇ ਨਾ ਨਿੰਦਿਆ ਛੱਡ ਦੇਵੋ, ਤੁਹਾਨੂੰ ਆਹ ਗੱਲਾਂ ਕਰਨੀਆਂ ਸ਼ੋਭਦੀਆਂ ਨਹੀਂ, ਨਹੀਂ, ਇਸ ਤਰ੍ਹਾਂ ਨਹੀਂ ਕਹਿਣਾ ਚਾਹੀਦਾ, ਕਿਉਂਕਿ ਤੁਹਾਡੀ ਗੱਲ ਨਹੀਂ ਮੰਨੇਗਾ ਉਹ, ਕਿਉਂਕਿ ਉਹਨਾਂ ਦਾ ਰਸਤਾ ਵੱਖਰਾ ਹੈ। ਤੇ ਜਿਸ ਵੇਲੇ ਤੁਸੀਂ ਇਸ ਰਸਤੇ ਦੇ ਪਾਂਧੀ ਬਣੋਗੇ, ਸੰਸਾਰ ਦੇ ਵਿੱਚੋਂ ਪਰਮੇਸ਼ਰ ਦੇ ਦਰ ਨੂੰ ਜਾਵੋਗੇ, ਤੁਹਾਡਾ ਰਸਤਾ ਵੱਖਰਾ ਹੋ ਜਾਵੇਗਾ। ਇਸ ਤਰ੍ਹਾਂ ਇਸ ਜੋ ਸਰੀਰ ਦੇ ਉੱਤੇ ਨਿਮਰਤਾ ਧਾਰਨ ਕਰਨੀ, ਇਹੀ ਖਾਲਸਾ ਜੀ ਸਾਡੀ ਅਸਲ ਦੇ ਵਿੱਚ ਰੱਖਿਆ ਕਰਦਾ ਹੈ। ਸਧਾਰਨ ਪਹਿਰਾਵਾ ਕਿਉਂ ਸਾਨੂੰ ਸਤਿਗੁਰਾਂ ਜੀ ਨੇ ਬਖਸ਼ਿਆ, ਗੁਰੂ ਨਾਨਕ ਦੇਵ ਜੀ ਨੇ? ਇਸੇ ਤਰ੍ਹਾਂ ਬਾਬਾ ਹੋਰ ਪਾਉਣਾ ਖੁਸ਼ੀ ਖੁਆਰ, ਜਿਤ ਪੈਦਾ ਤਨ ਪੀੜੀਐ ਮਨ ਮਹਿ ਚਲੈ ਵਿਕਾਰ। ਸਧਾਰਨ ਪਹਿਰਾਵਾ ਪਹਿਨਾਂਗੇ ਨਾ, ਕੋਈ ਮਨ ਦੇ ਵਿੱਚ ਵਿਕਾਰ ਨਹੀਂ ਆਵੇਗਾ, ਨਾਮ ਵੀ ਜਪਿਆ ਜਾਵੇਗਾ, ਪਰਮੇਸ਼ਰ ਦੇ ਗੁਣਾਂ ਨੂੰ ਵੀ ਗਾ ਲਵਾਂਗੇ। ਜਿਤਨੀ ਸਜਾਵਟ ਸਰੀਰ ਦੇ ਉੱਤੇ ਕਰਾਂਗੇ, ਉਤਨਾ ਹੀ ਭਾਰੀ ਵਿਕਾਰ ਸਾਡੇ ਮਨ ਦੇ ਵਿੱਚ ਪੈਦਾ ਹੋਣਗੇ, ਕਿਉਂਕਿ ਬਾਹਰਲਾ ਜਿਤਨਾ ਵੀ ਮਨੁੱਖ ਸਜਾਵਟ ਕਰਦਾ ਏ, ਮਨ ਦੇ ਵਿੱਚ ਉਤਨੇ ਹੀ ਵਿਕਾਰਾਂ ਨੂੰ ਜਨਮ ਦਿੰਦਾ ਏ। ਕਿਤੇ ਸਹਿਦਾ ਸਧਾਰਨ ਪਹਿਰਾਵਾ ਧਾਰ ਕਰਕੇ ਕੁਝ ਦਿਨ ਰਹਿ ਕੇ ਵੇਖੋ ਤੇ ਮਨ ਤੁਹਾਡਾ ਸ਼ਾਂਤ ਹੋਣਾ ਸ਼ੁਰੂ ਹੋ ਜਾਣਾ। ਜਿਤਨੀ ਸਜਾਵਟਾਂ, ਜਿਤਨੀਆਂ ਅਸੀਂ ਖਾਲਸਾ ਜੀ ਮੁਖ ਨੂੰ ਸਵਾਰ ਕਰਕੇ ਤੇ ਅੱਗੇ ਵੱਲ ਨੂੰ ਤੁਰਦੇ ਨਾ ਦੁਨੀਆ ਨੂੰ ਵਿਖਾਉਣ ਵਾਸਤੇ, ਦੁਨੀਆ ਤੇ ਭਾਵੇਂ ਵੇਖੇ ਨਾ ਵੇਖੇ, ਸਾਡਾ ਮਨ ਜ਼ਰੂਰ ਵੇਖਦਾ, ਉਹਦੇ ਵਿੱਚ ਵਿਕਾਰ ਜ਼ਰੂਰ ਜਨਮ ਲੈਂਦੇ। ਫਿਰ ਇਹ ਝੁਲਸਦਾ ਏ, ਦੁਖੀ ਹੁੰਦਾ ਏ, ਤੇ ਸਭ ਤੋਂ ਜ਼ਿਆਦਾ ਦੁਖੀ ਵਿਕਾਰ ਹੀ ਮਨੁੱਖ ਨੂੰ ਕਰਦੇ। ਇਸ ਕਰਕੇ ਇਹ ਜੋ ਸੰਤ ਹੁੰਦੇ, ਇਹਨਾਂ ਦੇ ਉੱਤੇ ਵਿਕਾਰਾਂ ਦਾ ਕੋਈ ਅਸਰ ਨਹੀਂ ਹੁੰਦਾ। ਸਤਿਗੁਰੂ ਜੀ ਆਖਦੇ ਸੈਣਾ ਸਾਧ ਸਮੂਹ, ਇਹਨਾਂ ਦੇ ਕੋਲ ਸ਼ੁਭ ਗੁਣਾ ਰੂਪੀ ਨਾ ਸੈਨਾ ਹੁੰਦੀ ਏ। ਸੂਰ ਅਜਿਤੰ, ਇਹਨਾਂ ਨੇ ਵਿਕਾਰਾਂ ਨੂੰ ਵੀ ਜਿੱਤਿਆ ਹੁੰਦਾ, ਜਿਹੜੇ ਜਾਂ ਜਿੱਤੇ ਜਾਣ ਵਾਲੇ ਹਨ। ਸੰਨਾਹੰ ਤਨ ਨਿਮਰਤਾਹ, ਆਪਣੇ ਸਰੀਰ ਦੇ ਉੱਤੇ ਨਿਮਰਤਾ ਤੇ ਗਰੀਬੀ ਰੂਪੀ ਇਹਨਾਂ ਨੇ ਸੰਜੋਗ ਪਹਿਨੀ ਹੁੰਦੀ ਹੈ।
ਆਵਦ ਹੈ ਗੁਣ ਗੋਬਿੰਦ ਰਮਨੰ, ਓਟ ਗੁਰ ਸ਼ਬਦ ਕਰ ਚਰਮਨ ਹੈ।
ਤੇ ਆਵਦ ਹੈ, ਆਵਦ ਹੈ ਤੋਂ ਭਾਵ ਹੈ ਕਿ ਸ਼ਸਤਰ, ਪਰਮੇਸ਼ਰ ਦੇ ਗੁਣਾਂ ਨੂੰ ਗਾਉਣਾ, ਉਸ ਦੇ ਗੁਣਾਂ ਨੂੰ ਉਚਾਰਨ ਕਰਨਾ, ਧਿਆਉਣਾ, ਇਹ ਇਹਨਾਂ ਦੇ ਕੋਲ ਸ਼ਸਤਰ ਹੁੰਦੇ, ਜਿਹਦੇ ਵੀ ਮਾਰ ਸਕਦੇ। ਹੁਣ ਕਿਤੇ ਵੇਖੋਗੇ ਨਾ, ਸੰਤਾਂ ਦੇ ਕੋਲ ਜਾਵੋਗੇ, ਮਨਮੁਖ ਨਿੰਦਿਆ ਕਰੀ ਜਾਵੇ ਕਰੀ ਜਾਵੇ, ਉਹਨੇ ਆਪਣਾ ਜ਼ੋਰ ਲਾ ਲੈਣਾ, ਬੜਾ ਕੁਝ ਕਰਨਾ, ਤੇ ਸੰਤਾਂ ਨੇ ਇਹੋ ਹੀ ਕਹਿਣਾ ਵਾ ਕਿ ਭਲਿਆ ਤੇਰੀ ਮੱਤ ਵੱਜੀ ਏ, ਉਹਦੀ ਮੱਤ ਵੱਜ ਜਾਣੀ, ਉਹਨੇ ਪਾਗਲ ਹੋ ਜਾਣਾ। ਕਿਉਂ? ਸੰਤਾਂ ਦੇ ਬੋਲ ਕਿਤੇ ਖਾਲੀ ਨਹੀਂ ਗਏ।
ਇਹ ਖਾਲਸਾ ਜੀ ਹੁੰਦਾ ਇਹਨਾਂ ਦੇ ਕੋਲ ਨਾ ਗੁਰਬਾਣੀ ਨੂੰ ਗਾਉਣ ਦਾ, ਉਸ ਦੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਣ ਦੇ ਰੂਪੀ ਇਹਨਾਂ ਦੇ ਕੋਲ ਸ਼ਸਤਰ ਹੁੰਦੇ। ਇਹ ਜਿਸ ਦੇ ਵੱਲ ਵੀ ਇਹ ਸ਼ਬਦ ਰੂਪੀ ਸ਼ਸਤਰ ਛੱਡਣਗੇ ਨਾ, ਇਹ ਪੂਰੇ ਹੁੰਦੇ। ਬਾਬਾ ਬੁੱਢਾ ਸਾਹਿਬ ਜੀ ਦੇ ਬਚਨ ਕਿਤੇ ਅੱਜ ਤੱਕ ਖਾਲੀ ਨਹੀਂ ਗਏ। ਕਿਉਂ? ਇਹਨਾਂ ਦੇ ਕੋਲ ਸ਼ਸਤਰ ਹੀ ਇਹ ਸ਼ਬਦ ਰੂਪੀ ਸ਼ਸਤਰ ਹਨ। ਇੱਥੇ ਖਾਲਸਾ ਜੀ ਸਤਿਗੁਰੂ ਜੀ ਆਖਦੇ ਗੁਣ ਉਹ ਪਰਮੇਸ਼ਰ ਦੇ ਗੋਬਿੰਦ ਦੇ ਗੁਣਾਂ ਨੂੰ ਗਾਉਣਾ, ਇਹ ਇਹਨਾਂ ਦੇ ਕੋਲ ਸ਼ਸਤਰ ਹਨ ਤੇ ਹੱਥ ਦੇ ਵਿੱਚ ਇਹਨਾਂ ਦੇ ਜੋ ਢਾਲ ਪਕੜੀ ਹੈ ਨਾ, ਉਹ ਉਸ ਦੇ ਉਪਦੇਸ਼ ਨੂੰ ਕਮਾਉਣਾ ਹੈ।
ਆਰੂੜ ਤੇ ਅਸਵ ਰਥ ਨੰਗ ਹੈ, ਬੁਝੰਤੇ ਪ੍ਰਭ ਮਾਰਗ ਹੈ।
ਹੁਣ ਇਸ ਤਰ੍ਹਾਂ ਉਸ ਦੇ ਗੁਣਾਂ ਨੂੰ ਸਰਵਣ ਕਰਨਾ, ਇਹ ਇਹਨਾਂ ਦੇ ਕੋਲ ਖਾਲਸਾ ਜੀ ਘੋੜੇ, ਰਥ ਤੇ ਨੱਗ ਹੈ। ਨੱਗ ਹੈ ਤੋਂ ਭਾਵ ਹੈ ਕਿ ਹਾਥੀ। ਤੇ ਇਸ ਤੋਂ ਅੱਗੇ ਪਰਮੇਸ਼ਰ ਦੇ ਗੁਣਾਂ ਨੂੰ ਬੁੱਝਣਾ, ਉਸ ਦੇ ਗੁਣਾਂ ਦੇ ਸਮਝਣਾ, ਅੱਗੇ ਚੱਲਣਾ, ਇਹਨਾਂ ਦੇ ਕੋਲ ਪੈਦਲ ਸੈਨਾ ਹੈ।
ਵਿਚਰਤੇ ਨਿਰਭਯੰ ਸੱਤਰ ਸੈਨਾ, ਧਾਇੰਤੇ ਗੋਪਾਲ ਕੀਰਤਨ ਹੈ।
ਇਸ ਤਰ੍ਹਾਂ ਇਹ ਵੱਡੀ ਸੈਨਾ ਦੇ ਵਿੱਚ ਵਿਚਰਦੇ ਨਿਰਭੈ ਹੋ ਗਈ, ਇਹਨਾਂ ਨੂੰ ਕੋਈ ਭੈ ਨਹੀਂ ਕਿਸੇ ਦਾ ਵੀ। ਸੰਸਾਰ ਦੇ ਵਿੱਚ ਵਿਚਰਦੇ ਨਾ, ਇਹਨਾਂ ਨੂੰ ਇਹ ਵਿਕਾਰਾਂ ਦਾ ਕੋਈ ਭੈ ਨਹੀਂ। ਕਿਉਂ? ਤਾਇੰਤੇ ਗੋਪਾਲ ਕੀਰਤਨ ਹੈ। ਇੱਕ ਪਰਮੇਸ਼ਰ ਦੇ ਕੀਰਤਨ ਰੂਪੀ ਆਪਣਾ ਜਿਹੜਾ ਹੈ ਜਸ ਗਾ ਕੇ ਤੇ ਉਹਨਾਂ ਦੇ ਉੱਤੇ ਧਾਵਾ ਬੋਲ ਦਿੰਦੇ, ਉਹਨਾਂ ਨੂੰ ਮਾਰ ਮੁਕਾਉਂਦੇ, ਉਹਨਾਂ ਨੂੰ ਨਿਰਬਲ ਕਰ ਦਿੰਦੇ ਹਨ। ਇਹ ਨਿਰਭੈ ਹੋ ਕੇ ਸੈਨਾ ਦੇ ਵਿੱਚ ਵਿਚਰਦੇ ਹਨ।
ਜਿਤ ਤੇ ਬਿਸਵ ਸੰਸਾਰ ਹੈ, ਨਾਨਕ ਵਸਿ ਕਰੋਤ ਪਚ ਤਸਕਰ ਹੈ।
ਇਸ ਤਰ੍ਹਾਂ ਸੰਸਾਰ ਦੇ ਵਿੱਚ ਨਿਰਭੈ ਹੋ ਕੇ ਮਾਇਆ ਦੇ ਵਿੱਚ ਲੈ ਰਹਿ ਕੇ ਵੀ ਨਿਰਲੇਪ ਰਹਿੰਦੇ ਹਨ। ਫਿਰ ਅੱਗੇ ਖਾਲਸਾ ਜੀ ਸਤਿਗੁਰੂ ਜੀ ਆਖਦੇ, ਸੰਸਾਰ ਨੂੰ ਇਹ ਜਿਹੜਾ ਜ਼ਹਿਰ ਰੂਪੀ ਸੰਸਾਰ ਹੈ ਨਾ, ਇਸ ਨੂੰ ਵਿਸ਼ਵ ਕਿਹਾ ਗਿਆ, ਬੇਸ਼ ਰੂਪੀ। ਇਹ ਕਿਤੇ ਨਾ ਸਮਝ ਲਿਆ ਜੇ ਕਿ ਬੜਾ ਸੁੰਦਰ ਏ, ਬੜੇ ਪਦਾਰਥ ਹਨ, ਬੜੀ ਬੜੀ ਦਿਹਾੜੀ ਸੌਖੀ ਲੰਘਦੀ, ਮੇਰੇ ਕੋਲ ਸੁੱਖ ਨਾਮ। ਇੱਥੇ ਆਖ ਦਿੰਦੇ ਨਾ ਕਿ ਮੇਰੇ ਕੋਲ ਧਨ ਏ, ਦੌਲਤ ਏ, ਮੇਰੀ ਵਡਿਆਈ ਦੋ ਚਾਰ ਜਾਣੇ ਕਰ ਦਿੰਦੇ, ਬਸ ਇੰਨਾ ਬਹੁਤ ਏ। ਇਹ ਜ਼ਹਿਰ ਹੈ। ਇਸ ਜ਼ਹਿਰ ਹੁਣ ਖਾਲਸਾ ਜੀ ਜ਼ਹਿਰ ਮਨੁੱਖ ਪੀ ਰਿਹਾ ਹੋਵੇ ਤੇ ਇੱਕ ਪਾਸੇ ਕਵੇ ਕਿ ਮੈਨੂੰ ਹੋਵੇ ਕੁਝ ਨਾ, ਮੇਰੀ ਜਾਨ ਵੀ ਬਚ ਜਾਵੇ, ਕਿਤੇ ਬਚੇਗੀ? ਇੱਕ ਪਾਸੇ ਘੁੱਟਾਂ ਜ਼ਹਿਰ ਦੀਆਂ ਭਰ ਰਿਹਾ ਹੋਵੇ, ਦੂਸਰੇ ਪਾਸੇ ਆਖੇ ਕਿ ਮੈਂ ਜਿਉਂਦਾ ਵੀ ਰਵਾਂ, ਕਿਤੇ ਵਾਸਤੇ ਨਹੀਂ ਰਹਿ ਸਕਦਾ। ਇਸ ਸੰਸਾਰ ਦੇ ਵਿੱਚ ਜਿਉਂਦਾ ਤੇ ਜ਼ਰੂਰ ਹੈ, ਪਰ ਨਿੰਦਿਆ ਈਰਖਾ ਅੱਗੇ ਖਾਲਸਾ ਜੀ ਇਹ ਵਿਕਾਰਾਂ ਰੂਪੀ ਜੋ ਜ਼ਹਿਰ ਹੈ ਇਹ ਪੀ ਰਿਹਾ ਏ, ਮਾਨਸਿਕ ਤੌਰ ਤੇ ਮਰ ਗਿਆ ਏ, ਸਰੀਰ ਕਰਕੇ ਤੁਰਿਆ ਫਿਰਦਾ ਏ।
ਮਰੀ ਹੋਈ ਹੈ ਮਾ ਖਾਲਸਾ ਜੀ ਸਾਡੀ ਮੱਤ। ਕਿਉਂ? ਸਾਨੂੰ ਪਰਮੇਸ਼ਰ ਦੇ ਗੁਣ ਭੁੱਲ ਗਏ। ਜਿਹੜਾ ਨਿਤ ਨੇਮ ਨਹੀਂ ਕਰਦਾ, ਜਿਹੜਾ ਪਰਮੇਸ਼ਰ ਦੇ ਗੁਣਾਂ ਨੂੰ ਗਾਇਨ ਨਹੀਂ ਕਰਦਾ, ਉਹ ਮਰਿਆ ਹੋਇਆ ਸੰਸਾਰ ਦੇ ਵਿੱਚ, ਮੋਇਆ ਸਮਾਨ ਹੈ। ਸਰੀਰ ਕਰਕੇ ਅਸੀਂ ਤੁਰਦੇ ਫਿਰਦੇ ਜ਼ਰੂਰ ਹਾਂ, ਪਰ ਗੁਰਬਾਣੀ ਨੇ ਸਾਨੂੰ ਮਰਿਆ ਗਿਣਿਆ ਹੈ ਜਿਹੜਾ ਨਾਮ ਨਹੀਂ ਜਪਦਾ। ਇੱਥੇ ਤੇ ਖਾਲਸਾ ਜੀ ਜੋ ਪਰਮੇਸ਼ਰ ਦਾ ਨਾਮ ਨਹੀਂ ਨਾ ਜਪਦਾ, ਉਸ ਦੇ ਪਰ ਪਰਥਾਏ ਤੇ ਸਤਿਗੁਰਾਂ ਜੀ ਨੇ ਐਸੀ ਤੁਸੀਂ ਲਾ ਲਵੋ ਕਿ ਸ਼ਬਦ ਵਰਤ ਦਿੱਤੇ, ਜੇ ਮੈਂ ਕਹਾਂ ਤੇ ਗੁੱਸਾ ਏ ਤੇ ਸਤਿਗੁਰੂ ਜੀ ਕਹਿਣ ਤੇ ਸਾਨੂੰ ਸਿੱਖਿਆ ਏ। ਹੁਣ ਇੱਥੇ ਕਿਸੇ ਨੂੰ ਫਿੱਟੇ ਮੂੰਹ ਕਹਿ ਦਈਏ, ਹੁਣ ਤੁਸੀਂ ਲਾ ਲਵੋ ਕਿ ਇੱਥੇ ਬੈਠੇ ਹਾਂ, ਤੁਸਾਂ ਨੇ ਥੱਲੇ ਨਹੀਂ ਉਤਰਨ ਦੇਣਾ, ਆਖਣਾ ਭਾਈ ਸਾਹਿਬ ਜੀ ਕਿਹਾ ਤੇ ਕਿਹਾ ਕਿਉਂ ਹੈ, ਇਹੀ ਗੱਲ ਹੈ ਨਾ। ਸੌ ਵਾਰ ਕਿਸੇ ਨੂੰ ਫਿੱਟੇ ਮੂੰਹ ਕਹਿ ਦਈਏ ਇੱਕ ਲਾਹਣਤ ਬਣਦੀ, ਤੇ ਜੇ ਸੌ ਲਾਹਣਤਾਂ ਕਿਸੇ ਨੂੰ ਪਾ ਦਈਏ ਤੇ ਇੱਕ ਧ੍ਰਿਗ ਬਣਦਾ। ਗੁਰੂ ਅਰਜਨ ਦੇਵ ਜੀ ਨੇ ਸੌ ਲਾਹਣਤਾਂ ਉਸ ਮਨੁੱਖ ਨੂੰ ਪਾਈਆਂ ਜਿਹੜਾ ਨਾਮ ਨਹੀਂ ਜਪਦਾ। ਕੀ ਕਹੋਗੇ? ਇਸੇ ਬਾਣੀ ਦੇ ਸ਼ਬਦ ਹਨ, ਗੁਰ ਮੰਤਰ ਹੀ ਨਸਿ ਜੋ ਪ੍ਰਾਣੀ ਤ੍ਰਿਗੰਤ ਜਨਮ ਭ੍ਰਸ਼ਟ ਨ ਹੈ। ਕੀ ਹੈ? ਗੁਰ ਮੰਤਰ ਹੀ ਨਸੇ ਜੋ ਪ੍ਰਾਣੀ, ਜਿਹੜਾ ਗੁਰੂ ਦੇ ਮੰਤਰ ਤੋਂ ਹੀਣਾ ਹੈ, ਨਾਮ ਨਹੀਂ ਜਪਦਾ, ਤ੍ਰਿਗੰਤ ਸੌ ਲਾਹਣਤਾਂ, ਜਨਮ ਭ੍ਰਸ਼ਟ ਨ, ਜਨਮ ਵੀ ਉਸ ਦਾ ਭ੍ਰਸ਼ਟ ਹੈ, ਧਰਤੀ ਤੇ ਬੋਝ ਹੈ, ਕਿਸੇ ਕੰਮ ਦਾ ਨਹੀਂ। ਇੱਥੇ ਖਾਲਸਾ ਜੀ ਸਤਿਗੁਰੂ ਜੀ ਥਾਵਾਂ ਥਾਵਾਂ ਤੇ ਸਾਨੂੰ ਸਮਝਾਉਂਦੇ। ਕਿਉਂ ਸਮਝਾਉਂਦੇ? ਇਹ ਬਾਣੀ ਕਿਉਂ ਉਚਾਰਨ ਕਰੀ ਗਈ? ਗੁਰੂ ਨਾਨਕ ਦੇਵ ਜੀ ਨੇ ਬਾਣੀ ਕਿਉਂ ਉਚਾਰਨ ਕੀਤੀ? ਗੁਰੂ ਅਰਜਨ ਦੇਵ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਕਿਉਂ ਲਿਖਵਾਇਆ? ਇੱਕ ਵਜ੍ਹਾ, ਉਹ ਵਜ੍ਹਾ ਕਿਹੜੀ ਹੈ? ਕਿ ਮਨੁੱਖਾ ਜੀਵਨ ਲੈ ਕੇ, ਮਨੁੱਖਾ ਜਾਮਾ ਲੈ ਕੇ ਤੇ ਕੰਮ ਇਸ ਦੇ ਪਸ਼ੂਆਂ ਵਰਗੇ, ਇਹ ਪਸ਼ੂਆਂ ਵਰਗੇ ਕੰਮ ਛਡਾਉਣ ਵਾਸਤੇ ਹੀ ਬਾਣੀ ਉਚਾਰਨ ਕੀਤੀ। ਕਿਉਂਕਿ ਜਿੱਥੇ ਸਾਨੂੰ ਸਮਝ ਨਹੀਂ ਨਾ, ਉੱਥੇ ਬਾਣੀ ਪੜ੍ਹ ਲਈਏ ਸਾਨੂੰ ਸਮਝ ਪੈ ਜਾਂਦੀ ਏ ਕਿ ਜਿਸ ਦਾ ਅੰਦਰ ਤਾਤ ਪਰਾਈ ਹੋਵੇ ਤਿਸ ਦਾ ਕਦੇ ਨਾ ਹੋਈ ਭਲਾ। ਜਿਹਦੇ ਅੰਦਰ ਕਿਸੇ ਪਰਥਾਈ ਈਰਖਾ ਏ, ਉਸ ਮਨੁੱਖ ਦਾ ਨਾ ਲੋਕ ਭਲਾ ਨਾ ਪਰਲੋਕ ਭਲਾ। ਮਨੁੱਖਾ ਜੀਵਨ ਦੀ ਜਾਚ ਦੇ ਦਿੱਤੀ ਨਾ ਕਿ ਉਹ ਕੰਮ ਨਾ ਕਰ। ਮਨੁੱਖਾ ਜੀਵਨ ਦਾ ਜੋ ਆਧਾਰ ਹੈ ਉਹ ਕੀ ਹੈ? ਭਈ ਪ੍ਰਾਪਤ ਮਾਨੁਖ ਦੇਹੁਰੀਆ। ਕਾਹਦੇ ਵਾਸਤੇ ਮਿਲੀ ਹੈ ਮਨੁੱਖਾ ਦੇਹੀ? ਗੋਬਿੰਦ ਮਿਲਣ ਕੀ ਇਹ ਤੇਰੀ ਬਰੀ, ਇਹੀ ਵਾਰੀ ਏ। ਬਾਰ-ਬਾਰ ਸਾਨੂੰ ਸਮਝਾਇਆ ਗਿਆ ਹੈ। ਇਸ ਤਰ੍ਹਾਂ ਸਤਿਗੁਰੂ ਜੀ ਆਖਦੇ ਇਹ ਸੰਸਾਰ ਜ਼ਹਿਰ ਰੂਪ ਹੈ, ਪਰ ਇਹਨਾਂ ਦੇ ਉੱਤੇ ਜ਼ਹਿਰ ਰੂਪ ਸੰਸਾਰ ਦੇ ਵਿੱਚ ਵੀ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ ਹੁੰਦੀ ਹੈ। ਕਿਉਂ? ਮਨ ਜੀਤੈ ਜਗ ਜੀਤ। ਮਨ ਨੂੰ ਜਿੱਤ ਲਿਆ ਤੇ ਸੰਸਾਰ ਨੂੰ ਵੀ ਉਹ ਜਿੱਤ ਲੈਂਦੇ ਹਨ। ਇਸ ਤਰ੍ਹਾਂ ਪ੍ਰਭੂ ਦੇ ਜਸ ਰੂਪੀ ਗਾਇਨ ਕਰਕੇ ਨਾ ਕੀਰਤਨ ਨੂੰ, ਤੇ ਫਿਰ ਉਹ ਧਾਵਾ ਬੋਲਦੇ ਹਨ।
ਮਿਰਗ ਤ੍ਰਿਸ਼ਨਾ ਗੰਧਰਬ ਨਰਗੰ ਦਰਮ ਛਾਇਆ ਰਚ ਦੁਰਮਤ ਹੈ।
ਹੁਣ ਸੰਸਾਰ ਨੂੰ ਝੂਠਾ ਕਰਾਰ ਦਿੰਦਿਆਂ ਹੋਇਆਂ ਸਤਿਗੁਰੂ ਜੀ ਨਾਲ ਉਚਾਰਨ ਕਰਦੇ ਇਹ ਸ਼ਬਦ, ਮ੍ਰਿਗ ਤ੍ਰਿਸ਼ਨਾ ਗੰਧਰਬ ਨਗਰੰ। ਇੱਥੇ ਖਾਲਸਾ ਜੀ ਇਸ ਦੀ ਵਿਆਖਿਆ ਇਹ ਹੈ ਕਿ ਮੇਰੇ ਜਦੋਂ ਆਪਣੀ ਰੇਤਲੇ ਰੇਤ ਜਾਵੋਗੇ ਨਾ ਸਥਾਨਾਂ ਤੇ, ਰੇਤਾ ਦੇ ਵਿੱਚ ਕਿਤੇ ਰਾਜਸਥਾਨ ਚਲੇ ਜਾਵੋਗੇ, ਰੇਤਲੇ ਇਲਾਕੇ ਹੋਣ ਨਾ, ਤੁਸੀਂ ਲਾ ਲਓ ਕਿ ਮ੍ਰਿਗ ਉਹ ਰੇਤਲੇ ਇਲਾਕਿਆਂ ਦੇ ਵਿੱਚ ਤੁਹਾਨੂੰ ਮਿਲੇਗਾ। ਜਦੋਂ ਉਹ ਉੱਥੇ ਹੁੰਦਾ ਏ ਨਾ, ਜਿਸ ਵੇਲੇ ਸੂਰਜ ਚੜ੍ਹਦਾ ਏ ਤੇ ਉਹਨਾਂ ਦੇ ਅੱਗੇ ਆਓ ਰੇਤਾ ਚਮਕਦੀ ਹੁੰਦੀ, ਇੱਕ ਉਹਨਾਂ ਨੂੰ ਪਿਆਸ ਲੱਗੀ ਹੁੰਦੀ ਤੇ ਸੂਰਜ ਚੜ੍ਹਨ ਦੇ ਨਾਲ ਰੇਤਾ ਚਮਕਦੀ ਏ, ਉਹ ਪਾਣੀ ਪੀਣ ਵਾਸਤੇ ਉੱਥੇ ਭੱਜ ਕੇ ਜਾਂਦੇ ਅੱਗੇ ਵੱਲ ਨੂੰ। ਤੇ ਜਦੋਂ ਉਹ ਰੇਤਾ ਚਮਕਦੀ ਭੱਜ ਕੇ ਪਾਣੀ ਪੀਣ ਵਾਸਤੇ ਜਾਂਦੇ, ਨਦੀ ਉਹਨਾਂ ਨੂੰ ਪ੍ਰਤੀਤ ਹੁੰਦੀ, ਅੱਗੇ ਜਾਂਦੇ ਅੱਗੇ ਫਿਰ ਕੁਝ ਨਹੀਂ, ਅੱਗੇ ਫਿਰ ਉਤਨੀ ਦੂਰੀ ਤੇ ਉਹ ਨਦੀ ਵਾਂਗ ਉਹ ਰੇਤਾ ਚਮਕਦੀ ਦਿਖਾਈ ਉਹਨਾਂ ਨੂੰ ਦਿੰਦੀ ਏ। ਇੱਥੇ ਖਾਲਸਾ ਜੀ ਇਹ ਪੰਕਤੀਆਂ ਦੀ ਵਿਆਖਿਆ ਕੁਝ ਲਮੇਰੀ ਏ। ਸੋ ਸੰਸਾਰ ਝੂਠਾ ਕਿਵੇਂ ਗੁਰੂ ਅਰਜਨ ਦੇਵ ਜੀ ਨੇ ਇਹ ਉਦਾਹਰਣਾਂ ਦੇ ਕੇ ਸਮਝਾਇਆ ਏ। ਇੱਕ ਤੇ ਮ੍ਰਿਗ ਦੀ ਉਦਾਹਰਣ ਦਿੱਤੀ, ਅੱਗੇ ਗੰਧਰਵ। ਇਹ ਇੱਕ ਹਰੀਚੰਦ ਰਾਜਾ ਹੋਇਆ ਜਿਸ ਦੀ ਨਗਰੀ ਆਕਾਸ਼ਾਂ ਦੇ ਵਿੱਚ ਵਸ ਗਈ। ਉਹ ਕਿਵੇਂ ਵਸੀ? ਇੱਕ ਝੂਠਾ ਏ ਖਾਲਸਾ ਜੀ ਸੰਸਾਰ। ਇਹ ਉਦਾਹਰਣਾਂ ਸਤਿਗੁਰਾਂ ਜੀ ਨੇ ਦਿੱਤੀਆਂ ਏ, ਉਹ ਆਪ ਜੀ ਨੂੰ ਕੱਲ੍ਹ ਦੇ ਵਿੱਚ ਸਰਵਣ ਕਰਵਾਵਾਂਗੇ, ਆਪ ਵੀ ਨਾਲੇ ਸਤਿਗੁਰਾਂ ਜੀ ਦੇ ਕੋਲੋਂ ਸਰਵਣ ਕਰਾਂਗੇ। ਇੱਥੇ ਖਾਲਸਾ ਜੀ ਹੁਣ ਸਮਾਪਤੀ, ਸਮੇਂ ਦੇ ਵਿੱਚ ਫਰਕ ਪਾਇਆ ਗਿਆ ਹੈ। ਹੁਣ ਇੱਥੇ ਖਾਲਸਾ ਜੀ ਅੱਜ ਦੀ ਕਥਾ ਦੇ ਵਿੱਚ ਹੋਈਆਂ ਭੁੱਲਾਂ ਦੀ ਮਾਫੀ, ਅਗਾਂਹ ਵਾਸਤੇ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ, ਹੋਈਆਂ ਭੁੱਲਾਂ ਦੀ ਮਾਫੀ। ਇੱਥੇ ਖਾਲਸਾ ਜੀ ਦੋ ਪੰਕਤੀਆਂ ਪੜ੍ਹ ਕੇ ਸਮਾਪਤੀ ਹੈ ਜੀ।
ਮਿਰਗ ਤ੍ਰਿਸ਼ਨਾ ਗੰਧਰਬ ਨਰਗੰ ਦਰਮ ਛਾਇਆ ਰਚ ਦੁਰਮਤ ਹੈ। ਤਤਹਿ ਕੁਟੰਬ ਮੋਹ ਮਿਥਿਆ ਸਿਮਰੰਤ ਨਾਨਕ ਰਾਮ ਰਾਮ ਨਾਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।